ਇੱਕ ਸਾਬਣ ਤਾਂ ਉਰੇ ਧਰਾਂਗੇ, ਇੱਕ ਥੱਲੇ ਧਰਾਂਗੇ।
ਤਾਂ ਜੀ ਇੱਧਰ ਮੈਂ ਖਾ ਰਿਹਾ ਰੋਟੀ ਤਾਜੀ ਤਾਜੀ ਬਣਦੀ ਬਣਦੀ ਚੁੱਲ੍ਹੇ ਦੀ ਅੱਗ ਤੇ। ਤੇ ਇੱਧਰ ਚੜਾ ਰਹੇ ਨੇ ਹਨੀ ਹੋਰੀ, ਅਰਸ਼ੀ ਹੋਰੀ ਪਤੰਗ। ਰੋਟੀ ਖਾ ਕੇ ਫਿਰ ਸਾਣਾ ਸਾਨੇ ਅੱਗੇ ਵੀਡੀਓ ਅਪਲੋਡ ਕਰਨ ਵਾਸਤੇ ਚੜਾਤਾ ਓਏ। ਕੱਲ ਤਾਂ ਚੜਿਆ ਨਹੀਂ ਤੇ ਅੱਜ ਚੜ ਗਿਆ। ਨਹੀਂ ਚੜਦਾ ਯਾਰ ਅਰਸ਼ੀ, ਨਹੀਂ ਚੜਦਾ ਤੇਰੇ ਤੋਂ ਯਾਰ, ਮੈਂ ਚੜਾ ਕੇ ਦਿਖਾਊਂਗਾ ਤੈਨੂੰ।
ਵਾਲੀ ਹੈ ਨਿਚਲੀ ਨਿਚਲੀ ਢੀਲ ਵਾਲੀ ਆ, ਪਰ ਉੱਪਰਲੀ ਖਿੱਚ ਵਾਲੀ ਆ। ਬੰਨਤੀ ਨਹੀਂ ਆਈ ਜਾਂਦਾ, ਬੰਨੀ ਵੀ ਅੱਧੀ। ਕਿੰਨੀ ਕਮਜ਼ੋਰ ਆ ਤਾਂ ਦੂਰ ਜੀ ਤੋਂ ਕਮਜ਼ੋਰ ਨਹੀਂ ਹੈਗੀ, ਇੱਕ ਦੂਸਰੇ ਨਾਲ ਰਗੜੀ ਚਾਹੀਦੀ।
ਲੈ ਪਤੰਗ ਤਾਂ ਤੇਰਾ ਗੇੜੇ ਖਾਂਦਾ ਫਿਰਦਾ ਕਦੇ ਕਿਤੇ ਕਦੇ ਕਿਤੇ। ਲੈ
ਛੱਡ ਨਹੀਂ ਰਿਹਾ ਉਹਦੀ ਬੰਨ ਤਾਂ ਬੰਨਤੀ ਲੈ ਮੈਂ ਦੇਖਾਂ
ਮੇਰੇ ਮਾਰਿਆ ਦੀਗਾ ਪਤੰਗ। ਖਜੂਰਾਂ ਖਾਣੀ ਨੇ ਕਿਸੇ ਨੇ?
ਨੋ ਨੋ ਨੋ।
ਖਾਣੀ ਨੇ ਤੈਂ ਓਏ?
ਨਾ।
ਤੇਰਾ ਨਾਮ ਕੀ ਆ?
ਹਨਪ੍ਰੀਤ ਸਿੰਘ।
ਹਨੀ।
ਕਰ ਜਾ ਯਾਰ, ਅਗਲਾਪ੍ਰੀਤ ਸਿੰਘ।
ਪਾਲਕ ਦੇਖ ਕੇ ਆਉਣੇ ਪਾਲਕ। ਆਹਾ, ਇਹ ਚ ਤਾਂ ਪਾਲਕ ਧਨੀਆ ਹੋ ਰਿਹਾ ਮੰਮੀ ਇਹ ਹਨਾ।
ਉਹ ਦੇਖੀ ਆ, ਇਹ ਵੀ ਤੀਨੀ ਬੰਨੀ ਹੋਈ ਹੈ। ਲੈ ਮੈਂ ਬੰਨੀ ਆ ਬਈ।
ਮੈਂ ਪਤਾ ਨਹੀਂ ਕੀ ਹੋ ਗਿਆ।
ਬੰਨੇ ਤੇ
ਖਾਣਾ ਕਿਸੇ ਨੇ? ਅਰਸ਼ੀ ਓਏ ਪਤੰਗ ਫੇਰ ਚੜਾਈ ਚੱਲ ਜਾ, ਆਪਾਂ ਮਾੜਾ ਜਿਹਾ ਅੱਗੇ ਚੱਲ ਕੀਏ। ਆ ਜਾ।
ਚੱਲਦੇ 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 ਚੱਲਦੇ
ਚੱਲਦੇ ਚੱਲਦੇ ਚੱਲਦੇ, ਨਹੀਂ ਮੈਨੂੰ ਪਤਾ।
ਚੱਲਦੇ ਚੱਲਦੇ ਚੱਲਦੇ।
ਆ ਜਾ, ਨਾਲੇ ਆਪਣਾ ਦੋਸਤ ਨੂੰ ਉਹ ਦੇ ਕੇ ਆਵਾਂਗੇ, ਸਾਗ ਦੇ ਕੇ ਆਵਾਂਗੇ।
ਕਾੜ
ਓਏ ਹੁਣ ਕਾੜੇ ਵੰਡਦੇ ਰਹੀਏ ਸਾਰਿਆਂ ਨੂੰ।
ਲਾਡੀ, ਇੱਕ ਕੰਮ ਐ ਕਰ।
ਹਾਂਜੀ ਚੱਲੀਏ, ਸ਼ੀਸ਼ਾ ਝਾੜ ਦੇ ਫਿਰ ਉੱਪਰੋਂ ਬੰਦ ਕਰ ਦੇ ਗਾਣੇ, ਕਿਤੇ ਕਾਪੀਰਾਈਟ ਆ ਜੀ ਆਪਾਂ ਨੂੰ।
ਚਲੋ। ਉਹ ਬੱਚੇ ਰੱਖਾ।
And you're holding on too hard. So I'll never give up on loving you. No, I'll never.
ਤਾਂ ਗਾਇਸ ਸਪੈਸ਼ਲ ਮੈਂ ਮੇਰੇ ਦੋਸਤ ਵਾਸਤੇ ਅੱਜ ਸਾਗ ਲੈ ਕੇ ਆਇਆ ਘਰੋਂ ਤੇ ਉਹਨਾਂ ਨੂੰ ਦੁਕਾਨ ਤੇ ਫੜਾ ਕੇ ਆਉਂਦੇ ਆ। ਸਤਿ ਸ੍ਰੀ ਅਕਾਲ ਜੀ। ਲਓ ਜੀ ਤੁਹਾਡੇ ਵਾਸਤੇ ਸਾਗ ਲੈ ਕੇ ਆਇਆ, ਮਾਤਾ ਬਣਾ ਕੇ ਦੀ ਤੜਕਾ ਤੁੜਕਾ ਲਾ ਕੇ। ਕੀ ਹਾਲ ਚਾਲ ਆ? ਅੱਛਾ ਜੀ, ਇੱਕ ਨਾ ਮੈਂ ਤੁਹਾਨੂੰ ਸਕੈਨ ਕਰਦਾ।
ਹੋਰ ਵਧੀਆ ਪਾਸ ਰੱਖਣਾ।
ਵਧੀਆ ਐਨ ਠੀਕ ਠਾਕ। ਬਣਾ ਲੈ, ਸਹੀ ਕਰ ਲਿਆ ਸਾਰਾ ਕੁਛ? ਘੈਂਟ ਬਣ ਗਿਆ ਬਾਬਾ, ਸੋਹਣਾ ਬਣ ਗਿਆ ਸਾਰਾ।
ਇਹਦੇ ਨਾਲ ਦੀ ਕੁਰਸੀ ਲੈ ਕੇ ਆਵਾਂਗੇ ਆਪਾਂ ਦੁਕਾਨ ਤੇ ਰੱਖਣ ਵਾਸਤੇ। ਤਾਂ ਗਾਇਜ਼ ਅਰਸ਼ੀ ਤੇ ਮੈਂ ਪਹੁੰਚੇ ਤੇ ਦੁਕਾਨ ਤੇ ਵੀਡੀਓ ਅਪਲੋਡ ਕਰਨ ਵਾਸਤੇ। ਵਾਈਫਾਈ ਤੇ ਆਪਾਂ ਨੇ ਇੱਕ ਕਰ ਲਈ ਵੀਡੀਓ ਅਪਲੋਡ, ਤੇ ਦੂਜੇ ਨੰਬਰ ਤੇ ਜਿਹੜੇ ਫੁੱਲ ਪੌਦੇ ਤੇ ਉਹ ਕੱਢ ਕੇ ਬਾਹਰ ਉਹਨਾਂ ਨੂੰ ਲਵਾਤੀ ਧੁੱਪ। ਮੈਂ ਕਿਹਾ ਵੀ ਆਪਣਾ ਕੋਈ ਪੌਦਾ ਖਰਾਬ ਨਾ ਹੋਵੇ। ਪਾਣੀ ਹਜੇ ਨਹੀਂ ਪਾਉਂਦੇ ਇਹਨਾਂ 'ਚ ਪਾਣੀ, ਕਿਉਂਕਿ ਠੰਡ ਜ਼ਿਆਦਾ ਹੈ ਨਾ, ਕਿਤੇ ਖਰਾਬ ਨਾ ਹੋ ਜਾਣ। ਤੇ ਫਿਰ ਆਪਾਂ ਨੇ ਆ ਕੇ ਉਹ ਗੱਡੀ ਦਾ ਕੰਮ ਕਰਨਾ, ਕਾਫੀ ਗੱਡੀਆਂ ਦਾ ਕੰਮ ਕਰਨਾ ਜੀ ਆਪਾਂ ਨੇ। ਤੇ ਜਿਹੜੇ ਆਹ ਦੋ ਪੌਦੇ ਨੇ ਆਪਣੇ, ਇਹ ਦੋ ਪੌਦਿਆਂ 'ਚ ਪਾਣੀ ਆਪਾਂ 2-4 ਦਿਨਾਂ ਬਾਅਦ ਹੀ ਪਾਵਾਂਗੇ। ਨਹੀਂ, ਐਂ ਕਰ ਅਰਸ਼ੀ, ਥੋੜ੍ਹਾ ਜਿਹਾ ਪਾਣੀ ਪਾ ਹੀ ਦੇ ਇਹਦੇ ਵਿੱਚ, ਇੱਕ ਗਲਾਸ ਪਾ ਦੇ ਇਹਦੇ 'ਚ ਜਾਂ ਦੋ ਗਲਾਸ ਪਾ ਦੇ। ਹਾਂ, ਇਹ ਇੱਕ ਗਲਾਸ ਪੈ ਗਿਆ, ਇੱਕ ਹੋਰ ਪਾ ਦੇ ਮੈਂ ਕਹਿੰਦਾ, ਤੇ ਇੱਕ ਗਲਾਸ ਪਾ ਦੇ ਇਹਦੇ 'ਚ, ਇਹਦੇ 'ਚ ਇੱਕ ਗਲਾਸ ਪਾਈ। ਬੱਲ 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 ਬੱਲ। ਫਾਈਨਲੀ ਗਾਇਜ਼ ਹੁਣ 2-2 ਮਿੰਟ ਪਹਿਲਾਂ ਗੱਡੀ ਆਈ ਸੀ, ਕਿਉਂਕਿ ਅਸੀਂ ਤਾਂ ਗੱਡੀ ਵੀਡੀਓ ਅਪਲੋਡ ਕਰਨ ਵਾਸਤੇ ਆਏ ਸੀਗੇ। ਤੇ ਇਹ ਗੱਡੀ ਦਾ ਕੰਮ ਵੀ ਕਰਤਾ ਸਾਨੇ, ਉਹਦੇ 'ਚ ਟਿਊਬਾਂ ਟਾਬਾਂ ਹੈੱਡਲਾਈਟਾਂ ਦਾ ਕੰਮ ਕਰਤਾ, ਨਾਲੇ ਆ ਕੇ ਸਾਨੇ ਕਰਤੀ ਟੂਲ ਦੀ ਸਫਾਈ। ਤੇ ਕਿਉਂਕਿ ਜਦੋਂ ਆਪਾਂ ਦੁਕਾਨ 'ਤੇ ਪਹੁੰਚ ਗਏ ਤੇ ਨਾਲ ਦੀ ਨਾਲ ਕਿਸੇ ਨਾ ਕਿਸੇ ਕਸਟਮਰ ਦੀ ਗੱਡੀ ਨੇ ਆ ਜਾਣਾ ਤੇ ਆਪਾਂ ਕੰਮ ਕਰ ਦਾਂਗੇ ਫਾਈਨਲੀ। ਕਿਉਂਕਿ ਤੇ ਕਾਫੀ ਦਿਨਾਂ ਬਾਅਦ ਅੱਜ ਮੈਨੇ ਮੋਟਰਸਾਈਕਲ ਚਲਾਇਆ ਸੀਗਾ ਤੇ ਦੁਬਾਰਾ ਫੇਰ ਚਲਾਵਾਂਗੇ ਇਹਨੂੰ। ਹੁਣ ਲੈ ਕੇ ਆਉਂਦੇ ਹੈਗੇ ਆਪਾਂ ਆਪਣੇ ਖਾਣ ਵਾਸਤੇ ਸਮੋਸੇ, ਸਮੋਸੇ ਲਿਆਉਣੇ ਹੈਗੇ, ਇੱਕ ਦੋ ਦੋ ਸਮੋਸੇ ਖਾ ਕੇ ਫਿਰ ਚੱਲਦੇ ਹੈਗੇ ਘਰੇ। ਘਰ ਦੇ ਵੀ ਆਪਾਂ ਨੇ ਕਾਫੀ ਜ਼ਿਆਦਾ ਕੰਮ ਕਰਵਾਉਣੇ ਨੇਗੇ ਜੇ। ਕਿਵੇਂ ਅਰਸ਼ੀ, ਸਮੋਸੇ ਖਾਏਗਾ? ਖਾਏਗਾ ਚਾਹ ਨਾਲ? ਚਾਹ ਤੋਂ ਬਿਨਾਂ ਨਹੀਂ ਸਰਦਾ। ਚੱਲ ਫਿਰ ਆ ਜਾ, ਮੋਟਰਸਾਈਕਲ 'ਤੇ ਚੱਲਦੇ ਹਾਂ। ਚੱਲ, ਪਹਿਲਾਂ ਗੱਡੀ ਦੀ ਟਾਕੀ ਲਾ ਕੇ ਆ ਜਾ ਉਹਦੀ। ਚਾਬੀ ਬਾਹਰ ਕੱਢ ਲਿਆ ਕਰੀਂ ਗੱਡੀ ਦੀ, ਜੇ ਗੱਡੀ ਲੌਕ ਹੋ ਗਈ ਨਾ ਚਾਬੀ ਅੰਦਰ ਹੀ ਰਹਿ ਜੂਗੀ ਗੱਡੀ ਦੀ। ਠੀਕ ਹੈ ਬਾਬੂ? ਹੁਣ ਇੱਕ ਲਾ ਦੇ ਤੂੰ ਗੱਡੀ ਦਾ ਸ਼ਟਰ। ਗੱਡੀ ਦਾ ਨਹੀਂ, ਸੌਰੀ ਸੌਰੀ, ਮੈਂ ਕੀ ਕਹਿਣ ਲੱਗ ਰਿਹਾ। ਚਲਾ ਚੱਲੀਏ। ਚਟਨੀ ਨਾਲ ਸਮੋਸੇ ਕਿਵੇਂ ਲੱਗ ਰਹੇ ਨੇ?
ਵਧੀਆ।
ਸੋਨੂ ਜੀ?
ਬਹੁਤ ਵਧੀਆ ਲੱਗ ਰਿਹਾ ਵੀਰੇ।
ਤਾਂ ਫਾਈਨਲੀ ਗਾਇਜ਼ ਦੁਕਾਨ ਦਾ ਹੋ ਗਿਆ ਕੰਮ ਕੰਪਲੀਟ। ਸਮੋਸੇ ਖਾਣ ਤੋਂ ਬਾਅਦ ਅਸੀਂ ਪਹੁੰਚ ਗਏ ਦੁਕਾਨ ਤੇ, ਤੇ ਸਾਰੀਆਂ ਗੱਡੀਆਂ ਗੁੱਡੀਆਂ ਲਾਤੀਆਂ ਅੰਦਰ, ਤੇ ਹੁਣ ਚੱਲਦੇ ਆਂਗੇ ਅਸੀਂ ਘਰੇ। ਕਿਉਂ ਅਰਸ਼ੀ, ਕਿਉਂ ਅਰਸ਼, ਚਲੀਏ?
ਚਲੋ।
ਚਲੋ।
ਚਲੇ।
ਮੈਂ ਜਾ ਰਿਹਾ
ਦੁਕਾਨ ਦੀ ਚਾਬੀ ਤਾਂ ਮੇਰੇ ਲਵੇ ਨੇ।
ਦੁਕਾਨ ਦੇ ਚਾਬੀ ਤਾਂ ਘਰੇ ਜਾ ਕੇ ਲੈ ਲੂੰਗਾ ਮੈਂ। ਚੱਲ ਠੀਕ ਹੈ, ਮੈਂ ਜਾ ਰਿਹਾ। ਤੂੰ ਤਾਂ ਆ ਗਿਆ ਯਾਰ।
ਹੋਰ।
ਤੂੰ ਕਾਹਤੇ ਜਾਏਂਗਾ?
ਮੈਂ ਗੱਡੀ 'ਚ।
ਗੱਡੀ ਜਾਏਂਗਾ? ਚੱਲ ਫਿਰ ਚਲਿਏ। 16 ਕਾ ਡੋਲਾ, 18 ਕੀ ਛਾਤੀ।
ਸੀਟ ਬੈਲਟ ਜ਼ਰੂਰੀ।
ਚਲੇ।
ਚਲੋ। ਅੱਗੇ ਸੇ ਬੜਾ ਸਖਤ ਸੀਟ ਬੈਲਟ ਜ਼ਰੂਰੀ ਹੈ।
ਤਾਂ ਗਾਇਜ਼ ਹੁਣ ਰੁਕੇ ਤੇ ਅਸੀਂ ਘਰ ਵਾਸਤੇ ਸਬਜ਼ੀ ਖਰੀਦਣ ਵਾਸਤੇ, ਤੇ ਅੱਜ ਬਣਾਵਾਂਗੇ ਆਪਾਂ ਹਰੇ ਮਟਰ, ਮਟਰਾਂ ਦੀ ਸਬਜ਼ੀ ਬਣਾਵਾਂਗੇ, ਨਾਲ ਲੈ ਕੇ ਚੱਲਾਂਗੇ ਕੁਝ ਹੋਰ ਖਾਣ ਵਾਸਤੇ ਵੀ।
ਹਾਂ, ਹੀ ਨਹੀਂ ਰਿਹਾ।
ਆਹੋ, ਤਾਂ ਫਾਈਨਲੀ ਗਾਇਸ ਸਬਜ਼ੀ ਖਰੀਦ ਕੇ ਅਸੀਂ ਪਹੁੰਚ ਗਏ ਗੱਡੀ ਦੇ ਵਿੱਚ, ਤੇ ਆਲੂ, ਮਟਰ, ਗਾਜਰਾਂ, ਗੋਭੀ, ਗਠੇ ਸਾਰਾ ਕੁਝ ਲਿਆਂਦਾ ਦਾ, ਤੇ ਪਿੱਛੇ ਰੱਖ ਦਿੰਦੇ ਹਾਂ ਤੇ ਚੱਲੀਏ ਬਾਈ। ਤੇ ਪੈਸੇ ਮੈਂ ਇਹਦੇ ਵਿੱਚ ਨਹੀਂ ਰੱਖਦਾ, ਨਹੀਂ ਅਰਸ਼ੀ ਚੱਕ ਕੇ ਆਪਦੇ ਗੱਲੇ 'ਚ ਪਾ ਦਿੰਦਾ। ਰੋਡ ਦੇ ਵਿਚਾਲੇ ਗੱਡੀ ਬੰਦ ਹੋ ਗਈ ਸੀ ਆਪਣੀ, ਦੇਖ ਲੈ ਧੱਕਾ ਲਾਇਆ ਗੁਰਦੀਪ ਨੇ। ਤੇ ਫਾਈਨਲੀ ਗਾਇਸ ਹੁਣ ਪਹੁੰਚਾਂਗੇ ਲਾਡੀ ਕੇ ਘਰੇ ਵਿਆਹ ਦਾ ਕਾਰਡ ਦੇਣ ਵਾਸਤੇ।
ਤਾਂ ਤੁਸੀਂ ਬਾਹਰ ਕਾਹਤੋਂ ਖੜੇ ਹੋ?
ਉਹ ਇਹਨੂੰ ਗੇਟ ਨਹੀਂ ਖੁੱਲ ਰਿਹਾ ਸੀਗਾ, ਮੈਂ ਖੁੱਲਾ ਤਾਂ ਪਿਆ।
ਸਤਿ ਸ੍ਰੀ ਅਕਾਲ। ਮੈਂ ਕਿਹਾ ਵੀ ਲਾਡੀ ਤੋਂ ਪਹਿਲਾਂ ਡਾਕਾ ਮਾਰ ਦਈਏ, ਮੈਂ ਲਾਡੀ ਦਾ।
ਅੱਛਾ, ਚਲ ਵਧੀਆ ਫਿਰ, ਵਧਾਈਆਂ।
ਹਾਂ ਲਓ ਜੀ ਮਾਤਾ ਜੀ, ਹਾਂ ਇਹ ਰੱਬ ਸਭ ਨੂੰ।
ਕਦੋਂ ਦਾ ਆਏਗਾ?
ਆਪਣਾ 22 ਤਰੀਕ ਦਾ।
ਆਜੋ, ਚਾਹ ਤਾਂ ਪੀ ਲਓ।
ਕੋਈ ਨੀ, ਚਾਹ ਨੂੰ ਤਾਂ ਕੀ ਹੈ, ਇੱਕੋ ਹੀ ਗੱਲ ਹੈ ਜੀ। ਹੋਰ
ਵੇਅਰ ਹਾਊਸ, ਵੇਅਰ ਹਾਊਸ ਉਹਨਾਂ ਦਾ ਕੋਰਸ ਜਾਏਗਾ।
ਟੈਲੀ।
ਟੈਲੀ ਨਹੀਂ ਹੈਗਾ, ਟੈਲੀ ਨਹੀਂ ਕਰ ਰਿਹਾ।
ਟੈਲੀ ਕਰ ਰਹਾ।
ਟੈਲੀ।
ਸੋਹਣਾ ਕਰਾ ਲਿਆ ਪੇਂਟ ਤਾਂ, ਵਧੀਆ ਲੱਗ ਰਿਹਾ ਹੈਗਾ ਪੂਰਾ ਸੋਹਣਾ। ਦੱਸਿਆ ਸੀ ਉਹਨੇ ਮੈਨੂੰ ਡਿਜ਼ਾਈਨ ਵੀ, ਕਹਿੰਦਾ ਐ ਕਰਵਾਉਂਗਾ। ਦੇਖਾ ਪੂਰਾ ਵਧੀਆ ਲੱਗ ਰਿਹਾ
ਬਗਵਾ ਰੰਗ ਕਰਾ ਲਿਆ ਅੱਜ ਨਹੀਂ ਆਇਆ ਨਵਾਂ ਸਟਾਰ ਪਲੱਸ, ਉਹਨੂੰ ਦੇਖ ਕੇ ਕਰਾਇਆ।
ਹੈ। ਹਾਂ,
5 minutes later.
Ladi ਨੂੰ ਕਾਰਡ ਦੇਣ ਤੋਂ ਬਾਅਦ ਹੁਣ ਪਹੁੰਚ ਗਏ ਆਪਾਂ ਗੁਰਦੀਪ ਨੂੰ ਕਾਰਡ ਦੇਣ ਵਾਸਤੇ।
ਹੋਰ ਸੁਣਾਓ ਫਿਰ?
ਵਧੀਆ ਜੀ, ਠੀਕ ਠਾਕ।
ਜਿੰਨੇ ਦਾ ਪਲਾਟ ਉਨੀ ਮਗਰਲੇ ਪਾਸੇ ਕਿਤੇ, ਮਗਰਲੇ ਪਾਸੇ ਨਾ ਭੈਣ ਕਿਤੇ।
ਕਾਰਡ ਪਹੁੰਚ ਗਿਆ ਤੇਰਾ, ਟਾਈਮ ਨਾਲ ਪਹੁੰਚ ਜੀ ਵਿਆਹ ਤੇ, ਠੀਕ ਹੈ?
ਠੀਕ ਠੀਕ ਹੈ।
ਓਕੇ, ਹਰਸ਼ੀ ਨੂੰ ਵੀ ਬੁਲਾ ਦੇ ਬਾਈ।
ਬਾਏ, ਚੰਗਾ।
Split in two, and you're holding on too hard. So I'll never give up on loving you. No, I'll never give up on loving you.
ਦਿਨ ਦੇ ਸਾਰੇ ਕੰਮ ਨਿਬੇੜਨ ਤੋਂ ਬਾਅਦ ਗਾਇਜ਼ ਆਪਾਂ ਪਹੁੰਚ ਗਏ ਘਰੇ, ਤੇ ਦੇਖੀਏ ਕਿੰਨਾ ਕੰਮ ਨਿਬੜ ਗਿਆ, ਕਿੰਨਾ ਰਹਿ ਗਿਆ। ਆਹ ਕੰਮ ਤਾਂ ਆਪਣਾ ਕਲੀਅਰ ਹੋ ਗਿਆ। ਵਾਓ, ਕਿੰਨਾ ਖੂਬਸੂਰਤ ਲੱਗ ਰਿਹਾ ਯਾਰ। ਇਹ ਵੀ ਕੰਪਲੀਟ ਹੋ ਗਿਆ ਲਗਭਗ। ਇਸ ਸਾਈਡ ਵੀ ਕਾਫੀ ਕੰਪਲੀਟ ਹੋ ਗਿਆ ਮੈਨੂੰ ਲੱਗਦਾ। ਰੋਟੀ ਖਾ ਕੇ ਫਿਰ ਵਲੌਗ ਦੀ ਐਡੀਟਿੰਗ ਕਰਾਂਗੇ। ਮੰਮੀ ਜੀ, ਮੰਮੀ ਜੀ, ਮੰਮੀ ਜੀ, ਕੀ ਕਰ ਰਹੇ ਹੋ?
ਇਹ ਦੇਖ ਬਈ।
ਬਣਾ ਲਿਆ ਚੁੱਲ੍ਹਾ ਹੈਂ? ਸਵੇਰੇ ਤੱਕ ਦੇਖੂੰਗਾ ਇਹਨੂੰ ਮੈਂ ਕਿਵੇਂ ਦਾ ਬਣਿਆ।
ਵੀ ਪਾਈਪ ਨੂੰ ਸੇਕ ਤਾਂ ਨਹੀਂ ਲੱਗਦਾ?
ਨਹੀਂ ਲੱਗਦਾ, ਨਹੀਂ ਲੱਗਦਾ ਨਹੀਂ ਹੈਗਾ। ਇਹ ਥੋੜੀ ਜਿਹੀ ਮਿੱਟੀ ਆਪਾਂ ਨੂੰ ਹੋਰ ਪਾਣੀ ਪਊਗੀ ਉਰੇ।
ਦੁਬਾਰੇ ਵਾਲਾ ਉਹ ਤਾਂ ਛੇਤੀ।
ਲੈ ਚੱਲ ਫਿਰ ਆਪਾਂ ਹੁਣ ਖਾਈਏ ਰੋਟੀ। ਲਿਆਂਦਾ ਸਾਰਾ ਸਮਾਨ, ਸਬਜ਼ੀ ਭਾਜੀ। ਅੱਜ ਦੀ ਵੀਡੀਓ ਆਪਣੀ ਵੱਡੀ ਹੋ ਗਈ, ਤੈਨੂੰ ਪਤਾ ਖਾਸੀ ਵੱਡੀ ਬਣ ਗਈ। ਤੇ ਚਲੋ ਗਾਇਜ਼, ਇਸੇ ਦੇ ਨਾਲ ਕਰ ਦਾਂਗੇ ਵੀਡੀਓ ਨੂੰ ਐਂਡ। I hope guys ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਗਾਇਜ਼। ਤਾਂ ਮਿਲਦੇ ਹਾਂਗੇ ਆਪਾਂ ਨੈਕਸਟ ਵੀਡੀਓ 'ਚ। Take care, bye bye.
Bye bye.
ਸੱਟ ਕਿਵੇਂ ਲੱਗੀ ਤੀ?
Be with you. Yeah, I'm falling like a star.
Baby, my heart is split in two, and you're holding on too hard. So I'll never give up on loving you.